ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 23 ਕੁੰਡੇ ਪਾਏ ਆ ਜੀ। 23 ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਇੱਧਰ ਉਲਟੀ ਬਣਾ ਲਈ, ਇੱਕ ਆਪਾਂ ਇੱਧਰ ਉਲਟੀ ਬਣਾ ਲਈ। ਆਹ ਆਪਣੀ ਸਿਲਾਈ ਜਿਹੜੀ ਹੈਗੀ ਹੈ, ਇਹ ਮੇਨ ਸਿਲਾਈ ਹੈ ਜੀ ਡਿਜ਼ਾਈਨ ਦੀ, ਤੇ ਇੱਕ ਆਪਾਂ ਆਹ ਸਿੱਧੀ ਬਣਾ ਲਈ। ਤੇ ਹੁਣ ਆਪਾਂ ਅੱਗੇ ਸਿਲਾਈਆਂ ਬਣਾਵਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਇਹ ਆਪਾਂ ਸਿਲਾਈਆਂ ਸਾਰੀਆਂ, ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਉਲਟੀ ਬਣਾਵਾਂਗੇ। ਪਹਿਲਾਂ ਆਪਣੀ ਆਹ ਇੱਕ ਸਿਲਾਈ ਆ ਉਲਟੀ ਨੀਚੇ, ਫਿਰ ਦੂਜੀ ਸਿਲਾਈ ਆਪਣੀ ਇੱਧਰ ਉਲਟੀ ਆ। ਆਹ ਸਿਲਾਈ ਵੀ ਤੇ ਆਹ ਉਲਟੀ ਸਿਲਾਈ ਵੀ ਆਪਣੀਆਂ ਇੱਥੋਂ ਲੈ ਕੇ ਇਹ ਡਿਜ਼ਾਈਨ ਦੀਆਂ ਸਿਲਾਈਆਂ ਆਪਣੀਆਂ ਜੀ ਦੋ ਹੋ ਗਈਆਂ, ਤੀਜੀ ਸਿਲਾਈ ਪਾਉਂਦੇ ਆ। ਲਓ ਜੀ, ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਵੀ ਆਪਾਂ ਇਹ ਸਿਲਾਈ ਉਲਟੀ ਸਾਈਡ ਤੋਂ ਸਿੱਧੀ ਬਣਾਵਾਂਗੇ ਜੀ। ਉਲਟੇ ਪਾਸੇ ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਸਿੱਧੇ ਪਾਸੇ ਤੋਂ ਆਪਾਂ ਉਲਟੀ ਬਣਾਵਾਂਗੇ ਜੀ।
ਸਿੱਧੇ ਪਾਸੇ ਆਪਾਂ ਇਹ ਉਲਟੀ ਬਣਾਉਣੀ, ਆਪਣੇ ਤਿੰਨ ਸਿਲਾਈਆਂ ਹੋ ਜਾਣਗੀਆਂ ਇਸ ਤਰ੍ਹਾਂ। ਤੇ ਆਪਾਂ ਬਣਾ ਕੇ ਫਿਰ ਅੱਗੇ ਮਿਲਦੇ ਹਾਂ ਜੀ। ਜੇ ਆਪਾਂ ਸਿਲਾਈ ਕੰਪਲੀਟ ਕਰ ਲਈ ਆ, ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ ਸਿਲਾਈ ਇਹ ਉਲਟੀ ਬਣਾਵਾਂਗੇ ਜੀ। ਹੁਣ ਆਪਾਂ ਸਿੱਧੀ ਸਾਈਡ ਆ ਗਏ ਜੀ। ਉਲਟੀ ਸਿਲਾਈ ਆਪਾਂ ਇੱਧਰੋਂ ਉਲਟੀ ਬਣਾ ਲਈ ਸੀਗੀ ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਇਹ ਸਿਲਾਈ ਉਲਟੀ ਬਣਾਵਾਂਗੇ। ਇੱਧਰੋਂ ਆਪਾਂ ਸਿਲਾਈ ਆਹ ਵਾਲੀ ਉਲਟੀ ਬਣਾ ਲਵਾਂਗੇ ਤੇ ਆਪਾਂ ਅੱਗੇ ਫਿਰ ਤੁਹਾਨੂੰ ਦੱਸਾਂਗੇ। ਆਹ ਲਓ ਜੀ, ਆਪਾਂ ਬਣਾ ਲਈ ਉਲਟੀ ਸਿਲਾਈ ਤੇ ਹੁਣ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਆਪਾਂ ਇੱਕ ਕੁੰਡਾ ਤਾਰਿਆ ਤੇ ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਪਣੇ ਕੋਲੇ ਪੰਜ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਇੱਥੋਂ ਤੱਕ ਇਹਨਾਂ ਪੰਜ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਤੇ ਉਹ ਵੇਖੋ ਜੀ ਆਪਾਂ ਕਿਵੇਂ ਬਣਾਉਣਾ। ਆਪਾਂ ਜਿਹੜਾ ਆਪਣਾ ਆਹ ਤੀਜਾ ਕੁੰਡਾ, ਇਹਦੇ ਆਪਾਂ ਇੱਥੋਂ ਸਿਲਾਈ ਪਾਉਣੀ ਹੈ ਜੀ। ਆਹ ਦੇਖੋ ਜੀ, ਤੀਜਾ ਕੁੰਡਾ ਜਿਹੜਾ ਆਪਣਾ ਆਹ ਵਾਲਾ, 1 2 3 4, ਇੱਥੋਂ ਸਿਲਾਈ ਪਾਉਣੀ ਆਪਾਂ। ਇੱਕ ਲੂਪ ਬਣਾ ਲਵਾਂਗੇ ਆਪਾਂ। ਇਸ ਤਰ੍ਹਾਂ ਕੁੰਡਾ ਬਣਾ ਲਿਆ ਜੀ ਆਪਾਂ। ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ।
ਦੋ ਕੁੰਡੇ ਸਿੱਧੇ ਬਣਾ ਕੇ ਫਿਰ ਤੋਂ ਆਪਾਂ ਇੱਥੇ ਸਿਲਾਈ ਪਾਵਾਂਗੇ, ਇੱਕ ਕੁੰਡਾ ਆਪਾਂ ਫਿਰ ਬਣਾ ਲਵਾਂਗੇ, ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਦੋ ਕੁੰਡੇ ਸਿੱਧੇ ਬਣਾ ਕੇ ਆਪਾਂ ਫਿਰ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਆਪਾਂ ਹੋਰ ਬਣਾ ਲਾਂਗੇ। ਨਾਲੇ ਆਪਾਂ ਤਿੰਨ ਕੁੰਡੇ ਬਣਾ ਲਏ, ਵਿੱਚ ਆਪਣੇ ਹੈਗੇ ਪੰਜ ਕੁੰਡੇ। ਸੌਰੀ, ਦੋ ਦੋ ਬਣਾਏ ਆਪਾਂ ਚਾਰ ਕੁੰਡੇ। ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਦੋ ਕੁੰਡੇ ਆ ਤੇ ਦੋ ਕੁੰਡੇ ਆਪਣੇ ਆਹ ਇੱਕ ਕੁੰਡਾ ਆਪਾਂ ਉਲਟਾ ਬਣਾਇਆ, ਆਪਣੇ ਇਹ ਪੰਜ ਕੁੰਡੇ ਹੋ ਗਏ। ਇੱਥੇ ਫੇਰ ਆਪਾਂ ਆਹ ਵਾਲੇ ਦੋ ਕੁੰਡੇ ਛੱਡਾਂਗੇ ਤੇ ਆਪਾਂ ਇੱਥੇ ਪਾਵਾਂਗੇ ਜੀ ਸਿਲਾਈ। ਆਪਾਂ ਇੱਕ ਕੁੰਡਾ ਬਣਾ ਲਵਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਆਪਾਂ ਫਿਰ ਇੱਥੇ ਪਾਵਾਂਗੇ ਸਿਲਾਈ, ਇੱਕ ਕੁੰਡਾ ਆਪਾਂ ਹੋਰ ਬਣਾ ਲਵਾਂਗੇ। ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਸੇਮ ਜਗ੍ਹਾ ਤੇ ਆਪਾਂ ਸਿਲਾਈ ਪਾਵਾਂਗੇ ਫਿਰ। ਤੇ ਆਪਾਂ ਤਿੰਨ ਕੁੰਡੇ ਬਣਾ ਲਏ ਆ ਜੀ ਇੱਕ ਜਗ੍ਹਾ ਹੀ ਸਿਲਾਈ ਪਾ ਕੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਆਪਾਂ ਪੂਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹ ਆਪਣੇ ਆਪ ਹੀ ਹੋਲ ਬਣ ਜਾਂਦਾ ਇੱਥੇ। ਇੱਕ ਕੁੰਡਾ ਉਲਟਾ, ਆਪਾਂ ਇਸ ਤਰ੍ਹਾਂ ਆਹ ਵਾਲੀ ਸਿਲਾਈ ਪਾ ਕੇ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਡਬਲ ਵਲ ਪਾ ਕੇ ਇਸ ਤਰ੍ਹਾਂ ਕੱਢ ਲਓ। ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਲਾਸਟ ਵਾਲਾ ਸਿੱਧਾ। ਉਲਟੀ ਸਾਈਡ ਆ ਗਈ ਜੀ। ਆਪਾਂ ਇੱਕ ਕੁੰਡਾ ਆਪਾਂ ਤਾਰ ਲਿਆ, ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਤੇ ਹੁਣ ਆਪਾਂ ਜਿਹੜੇ ਆਪਣੇ ਆਹ ਪੰਜ ਕੁੰਡਿਆਂ ਦੇ ਨਾਲ ਆਪਾਂ ਕੁੰਡੇ ਵਧਾਏ ਆ, ਆਹ ਵਾਲੇ ਜਿਹੜੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਲੈਣਾ ਜੀ। ਆਹ ਵਾਲਾ ਕੁੰਡਾ ਆਪਾਂ ਇਕੱਲਾ ਬਣਾ ਲਵਾਂਗੇ, ਅੱਗੇ ਫੇਰ ਆਹ ਕੁੰਡੇ ਦੋ ਬਣਾ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣਾ ਜੀ। ਆਹ ਜੀ ਆਪਣੇ ਕੋਲੇ ਪੰਜ ਕੁੰਡੇ ਹੋ ਗਏ। ਆਹ ਵਾਲਾ ਕੁੰਡਾ ਆਪਾਂ ਜਿਹੜਾ ਆਪਾਂ ਇੱਧਰੋਂ ਬਣਾਇਆ ਸੀ ਉਲਟਾ, ਇਹਨੂੰ ਆਪਾਂ ਇਕੱਲਾ ਬਣਾ ਲੈਣਾ। ਆਹ ਜਿਹੜਾ ਆਪਣਾ ਕੁੰਡਾ ਆਪਾਂ ਵਲ ਪਾ ਕੇ ਬਣਾਏ ਸੀ ਲੂਪ, ਇਸ ਕੁੰਡੇ ਨੂੰ ਨਾਲ ਲੈ ਕੇ ਆਪਾਂ ਦੋਵਾਂ ਦਾ ਇੱਕ ਕਰ ਦੇਣਾ। ਤੇ ਇੱਧਰੋਂ ਆਹ ਵਾਲਾ ਕੁੰਡਾ ਆਪਾਂ ਸਿੰਗਲ ਬਣਾ ਲਵਾਂਗੇ। ਇਸ ਕੁੰਡੇ ਨੂੰ ਆਪਾਂ ਇਹਨੂੰ ਵੀ ਆਪਾਂ ਦੋਵਾਂ ਦਾ ਇੱਕ ਕਰ ਦੇਣਾ। ਜਿਹੜਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਕਰ ਦੇਣਾ। ਬਸ ਇੱਥੇ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਲਿਓ ਵੀ ਆਹ ਦੋ ਕੁੰਡੇ ਆ ਜਿਹੜੇ, ਇਹਨੂੰ ਆਪਾਂ ਇੱਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਫਿਰ ਆਪਾਂ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ ਹੀ ਸਿਲਾਈ ਪਾ ਕੇ। ਜਿਹੜਾ ਫਸਟ 'ਤੇ ਬਣਾਇਆ ਸੀ ਅਤੇ ਇੱਧਰੋਂ ਆਪਣਾ ਲਾਸਟ ਵਾਲਾ, ਅਤੇ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਇਹ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ ਬਣਾਇਆ, ਆਹ ਵੀ ਦੋ ਕੁੰਡੇ ਆ ਜੀ, ਇਹਨਾਂ ਨੂੰ ਆਪਾਂ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਪਣੇ ਉਦੋਂ ਕੁੰਡੇ ਵੱਧ ਗਏ ਸੀ, ਹੁਣ ਆਪਾਂ ਇਹਨਾਂ ਨੂੰ ਘਟਾ ਦੇਣਾ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਫਿਰ ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰ ਦਿਆਂਗੇ। ਜਿਹੜੇ ਆਪਣੇ ਲਾਸਟ ਵਾਲੇ ਉਲਟੀ ਸਿਲਾਈ ਤਾਂ ਲਾਸਟ ਬਣਦੇ ਆ, ਸਿੱਧੀ ਸਿਲਾਈ 'ਚ ਫਸਟ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ। ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਅਗਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਲਾਸਟ ਵਾਲਾ ਉਲਟਾ।
ਤਾਂ ਲਓ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਇਹ। ਬਸ ਆਪਾਂ ਇਸੇ ਤਰ੍ਹਾਂ ਹੀ ਅੱਗੇ ਹੁਣ ਪਾਉਂਦੇ ਜਾਵਾਂਗੇ। ਫਿਰ ਆਪਾਂ ਇੱਕ ਸਿਲਾਈ ਇੱਥੇ ਸਿੱਧੀ ਬਣਾ ਕੇ ਫਿਰ ਆਪਾਂ ਇੱਕ ਉਲਟੀ ਬਣਾਵਾਂ, ਇੱਧਰ ਨੂੰ ਉਲਟੇ ਪਾਸੇ ਤੋਂ ਬਣਾਵਾਂਗੇ ਜੀ, ਇੱਧਰ ਨੂੰ ਉਲਟੇ ਆਵੇ ਜਿਵੇਂ ਇਸ ਤਰ੍ਹਾਂ। ਫਿਰ ਆਪਾਂ ਇੱਕ ਸਿਲਾਈ ਸਿੱਧੀ ਪਾ ਕੇ ਜਿਵੇਂ ਆਪਾਂ ਨੀਚੇ ਆ ਪਾਈਆਂ ਤੇ ਇਸ ਤਰ੍ਹਾਂ ਫਿਰ ਤਿੰਨ ਸਿਲਾਈਆਂ ਆਪਾਂ ਇਕੱਠੀਆਂ ਉਲਟੀਆਂ ਬਣਾ ਲਵਾਂਗੇ। ਫਿਰ ਵਿੱਚ ਇੱਕ ਬਣਾ ਲਵਾਂਗੇ ਸਿੱਧੀ, ਇੱਕ ਉਲਟੀ, ਇਸ ਤਰ੍ਹਾਂ ਬਣਾਉਂਦੇ ਜਾਵਾਂਗੇ ਤਾਂ ਆਪਣਾ ਇਹ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਆਹ ਆਪਣੀਆਂ 9 ਸਿਲਾਈਆਂ ਬਣੀਆਂ ਸੀ ਥੱਲੇ ਜੀ, ਆਪਣੀ 10ਵੀਂ ਸਿਲਾਈ ਆ। 10ਵੀਂ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਲੈਣੀ ਆ। ਹਾਂ ਲਓ ਜੀ, ਆਪਾਂ 10ਵੀਂ ਸਿਲਾਈ ਆਪਣੀ ਉਲਟੀ ਬਣਾ, ਆਹ ਸਿੱਧੀ ਬਣਾਤੀ। ਇਹ ਆਪਣਾ 10 ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਤੇ ਹੁਣ ਆਪਾਂ ਉੱਤੇ ਫੇਰ ਆਪਣੀਆਂ ਸੇਮ ਆਹੀ ਸਿਲਾਈਆਂ ਸਟਾਰਟ ਕਰ ਦੇਵਾਂਗੇ। ਆਹ ਵਾਲੀ ਆਪਾਂ ਇੱਕ ਸਿੱਧੇ ਪਾਸੇ ਉਲਟੀ ਬਣਾਵਾਂਗੇ, ਇੱਕ ਇਸ ਤਰ੍ਹਾਂ ਸਿੱਧੀ ਬਣਾਵਾਂਗੇ, ਫਿਰ ਆਪਾਂ ਤਿੰਨ ਸਿਲਾਈਆਂ ਇਕੱਠੀਆਂ ਉਲਟੀਆਂ ਬਣਾਵਾਂਗੇ। ਇਸ ਤਰ੍ਹਾਂ ਕਰਦੇ ਕਰਦੇ ਆਪਾਂ 10 ਸਿਲਾਈਆਂ ਪਾ ਕੇ ਤਾਂ ਆਪਣਾ ਇੰਨਾ ਸੋਹਣਾ ਡਿਜ਼ਾਈਨ ਬਣਾ ਲਾਂਗੇ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਕਿਸੇ ਵੀ ਰੰਗ 'ਤੇ ਪਾਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਜੀ ਇਹ। ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਆ। ਤੇ ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ subscribe ਤੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ। ਤੇ ਡਿਜ਼ਾਈਨ ਨਹੀਂ ਵੈਸੇ ਨਿੰਦਣ ਵਾਲਾ ਜੀ, ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗੂਗਾ ਜੀ। ਤੇ ਬਹੁਤ ਪਿਆਰਾ ਡਿਜ਼ਾਈਨ ਆ ਦੇਖੋ ਜੀ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।